ਹਾਂਜੀ, ਮੈਂ ਸਮਝਦਾ ਕਿ ਕਨਸਟੀਟਿਊਸ਼ਨ ਦੇ ਵਿੱਚ ਇਹ ਪ੍ਰੋਵੀਜ਼ਨ ਹੈ, ਕੋਈ ਵੀ ਵਿਅਕਤੀ ਜਿਹੜਾ ਚੁਣਾਵ ਵੀ ਲੜ ਸਕਦਾ ਔਰ ਜਿਹੜਾ ਵੀ ਵਿਅਕਤੀ ਜਿਹਨੂੰ ਲੋਕ ਮੈਂਡੇਟ ਦਿੰਦੇ ਹੈ, ਅਸੀਂ ਉਸ ਮੈਂਡੇਟ ਦੇ ਅੱਗੇ ਸਿਰ ਝੁਕਾਉਣੇ ਹੈ, ਚਾਹੇ ਉਹ ਫਰੀਦਕੋਟ ਦੀ ਸੀਟ ਹੈ ਔਰ ਚਾਹੇ ਖਡੂਰ ਸਾਹਿਬ ਦੀ ਸੀਟ ਹੈ। ਕਿ ਲੋਕਤੰਤਰ ਦੇ, ਮੈਂ ਸਮਝਦਾ ਕਿ ਲੋਕਤੰਤਰ ਦੇ ਵਿੱਚ ਇਸ ਤਰ੍ਹਾਂ ਬਹੁਤ ਸਾਰੀ ਵਾਰੀ ਹੋ ਜਾਂਦਾ ਹੈ, ਪਹਿਲਾਂ ਵੀ ਹੋਇਆ ਇੱਕ ਅੱਧੀ ਵਾਰੀ, but I don't think so ਕਿ ਇਸ ਗੱਲ ਨੂੰ ਚਿੰਤਾ ਕਰਨ ਦੀ ਲੋੜ ਹੈ।
ਵੜਿੰਗ ਸਾਹਿਬ, ਇਹਦੇ ਨਾਲ ਹੀ ਜੁੜਿਆ ਹੋਇਆ ਹੈ ਕਿ ਮੰਨਦੇ ਹੋ ਤੁਸੀਂ ਕਿ ਲੋਕਾਂ ਦੇ ਵਿੱਚ ਹਾਲੇ ਵੀ ਕਈ ਜਗ੍ਹਾਵਾਂ ਤੇ ਤਮਾਮ ਜਿਹੜੀਆਂ ਸਿਆਸੀ ਪਾਰਟੀਆਂ ਨੇ, ਇਹਨਾਂ ਤੋਂ ਨਾਰਾਜ਼ਗੀ ਹੈ, ਤਾਂ ਹੀ ਆਜ਼ਾਦ ਉਮੀਦਵਾਰਾਂ ਨੂੰ ਜਿਤਾਇਆ?
ਨਹੀਂ, ਮੈਨੂੰ ਲੱਗਦਾ ਸਿਆਸੀ ਪਾਰਟੀਆਂ ਤੋਂ ਨਾਰਾਜ਼ਗੀ ਹੁੰਦੀ ਤਾਂ ਐਡਾ ਵੱਡਾ ਮੈਂਡੇਟ ਕਾਂਗਰਸ ਪਾਰਟੀ ਨੂੰ ਕਿੱਦਾਂ ਮਿਲਦਾ? ਤੁਸੀਂ ਇਹ ਨਹੀਂ ਕਹਿ ਸਕਦੇ। 11 ਸੀਟਾਂ ਤੇ ਹਰ ਸੀਟ ਤੇ 40-40 ਉਮੀਦਵਾਰ ਖੜੇ ਸਨ, 30-30 ਉਮੀਦਵਾਰ ਖੜੇ ਸਨ, ਲੇਕਿਨ ਲੋਕਾਂ ਨੇ ਅਲਟੀਮੇਟਲੀ ਪਾਰਟੀ ਦੇ ਲੋਕਾਂ ਨੂੰ ਬਹੁਤ ਸਾਰੀ ਜਗ੍ਹਾ ਤੇ ਤਰਜੀਹ ਦਿੱਤੀ। ਸੱਤ ਸੀਟਾਂ ਅਸੀਂ ਜਿੱਤੇ, ਤਿੰਨ ਆਮ ਆਦਮੀ ਪਾਰਟੀ ਜਿੱਤੀ। ਔਰ ਬਹੁਤ ਵਾਰੀ ਹੁੰਦਾ, ਬਹੁਤ ਸਾਰੇ ਪ੍ਰਦੇਸ਼ਾਂ ਦੇ ਵਿੱਚ ਇੱਕ ਦੋ ਜਗ੍ਹਾ ਤੇ ਇੰਡੀਪੈਂਡੈਂਟ ਲੋਕ ਵੀ ਚੁਣਾਵ ਲੜਦੇ ਨੇ, ਉਹ ਜਿੱਤ ਜਾਂਦੇ ਨੇ। ਬਟ ਅਗਰ ਤੁਸੀਂ ਸਮੁੱਚੇ ਪੰਜਾਬ ਦੀ ਗੱਲ ਕਰੋਗੇ ਤਾਂ ਇਸ ਤਰ੍ਹਾਂ ਦੀ ਤਸਵੀਰ ਸਮੁੱਚੇ ਪੰਜਾਬ ਦੀ ਨਹੀਂ ਹੈ।
ਵੜਿੰਗ ਸਾਹਿਬ, ਇੱਕ ਚੀਜ਼ ਹੈ, ਇਹਨਾਂ ਦੇ ਨਾਲ ਸੁਖਪਾਲ ਖਹਿਰਾ ਨੇ ਟਵੀਟ ਕੀਤਾ।
ਹਾਂਜੀ।
ਸੁਖਪਾਲ ਖਹਿਰਾ ਤੁਹਾਡੇ ਜਿਹੜੇ ਸਾਥੀ ਨੇ, ਉਹਨਾਂ ਨੇ ਜਿਹੜਾ ਟਵੀਟ ਕੀਤਾ, ਉਹਨਾਂ ਨੇ ਕਿਹਾ, ਕਹਿੰਦੇ ਕਿ ਅੰਮ੍ਰਿਤਪਾਲ ਨੂੰ ਰਿਹਾ ਕਰਨਾ ਚਾਹੀਦਾ ਹੈ, ਪੰਜਾਬ ਸਰਕਾਰ ਨੂੰ ਸਟੈਂਡ ਲੈਣਾ ਚਾਹੀਦਾ ਹੈ। ਇਹਦੇ ਨਾਲ ਤੁਸੀਂ ਖੜੇ ਹੋਵੋਗੇ ਉਹਨਾਂ ਤੁਹਾਡੇ ਸਾਥ?
ਦੇਖੋ, ਗੱਲ ਇਹ ਹੈ ਕਿ ਮੈਂ ਕਨਸਟੀਟਿਊਸ਼ਨ ਨੂੰ ਮੰਨਣ ਵਾਲਾ ਇੱਕ ਸਿਪਾਹੀ ਹਾਂ। ਦੇਸ਼ ਦੇ ਲੋਕਤੰਤਰ 'ਚ ਮੈਂ ਵਿਸ਼ਵਾਸ ਰੱਖਦਾ ਔਰ ਦੇਸ਼ ਦੀ ਨਿਆਂ ਪ੍ਰਣਾਲੀ ਦੇ ਵਿੱਚ ਮੈਂ ਵਿਸ਼ਵਾਸ ਰੱਖਦਾ। ਅਗਰ ਕੋਈ ਵਿਅਕਤੀ ਬੇਕਸੂਰ ਔਰ ਗੁਨਹਗਾਰ ਨਹੀਂ ਹੈ, ਮੈਨੂੰ ਲੱਗਦਾ ਕਿਸੇ ਵੀ ਵਿਅਕਤੀ ਨੂੰ ਓਨੀ ਸਜ਼ਾ ਹੀ ਮਿਲਣੀ ਚਾਹੀਦੀ ਹੈ ਜੋ ਉਹਨੇ ਗੁਨਾਹ ਕੀਤਾ। ਸੋ ਬਾਕੀ ਕਿਉਂਕਿ ਇਹ ਜਿਹੜਾ ਮਾਮਲਾ ਹੈਗਾ, ਇਹ ਸਾਰੇ ਦਾ ਸਾਰਾ ਜਿਹੜਾ ਮਾਮਲਾ ਹੈਗਾ, ਇਹ ਕੋਰਟ ਦੀ ਨਿਗਰਾਨੀ ਥੱਲੇ ਹੈ। ਇਹ ਅਲਟੀਮੇਟਲੀ ਕੋਰਟ ਨੇ ਫੈਸਲਾ ਲੈਣਾ ਹੈ। ਸਾਨੂੰ ਕਿਸੇ ਗੱਲ ਦਾ ਇਤਰਾਜ਼ ਜਾਂ ਕਿਸੇ ਗੱਲ ਦੀ ਕੋਈ ਦਿੱਕਤ ਨਹੀਂ, ਪਰੇਸ਼ਾਨੀ।
ਪੰਜਾਬ ਦੇ ਆਪਣੇ ਅੰਦਾਜ਼ 'ਚ ਵਧਾਈ ਦਿੱਤੀ। ਦੇਖਿਆ ਜਾਵੇ 10-0 ਰਿਹਾ ਆ। ਪੰਜਾਬ ਨੂੰ ਲੈ ਕੇ ਤੁਹਾਡਾ ਵਿਜ਼ਨ ਕੀ ਰਹੇਗਾ?
ਸ਼ੁਰੂ ਤੋਂ ਕਰੀਅਰ ਇਕੱਠੇ ਕੀਤਾ, ਅੱਜ ਪਹਿਲੀ ਵਾਰ ਹੈ ਕਿ ਲੁਧਿਆਣਾ ਚ ਆਹਮੋ ਸਾਹਮਣੇ।
ਹਾਂਜੀ, ਬਿੱਟੂ ਜੀ ਨੇ ਬਹੁਤ ਸਾਰੀਆਂ ਬਿਲੋ ਦਾ ਬੈਲਟ ਥੱਲੇ, ਬਿੱਟੂ ਜੀ ਨੇ ਅਖੀਰ ਤੇ ਇਹ ਵੀ ਕਹਿਤਾ ਕਿ ਰਾਜਾ ਵੜਿੰਗ ਨੇ ਕਾਂਗਰਸ ਦੀ ਪੱਗ ਹੀ ਰੋਲਤੀ ਹੈ। ਤਿੰਨ ਵਾਰ ਦਾ ਮੈਂਬਰ ਆਫ ਪਾਰਲੀਮੈਂਟ ਔਰ 50 ਸਾਲ ਦੀ ਉਮਰ ਵਾਲਾ ਵਿਅਕਤੀ ਔਰ ਕਿਸ ਪ੍ਰਕਾਰ ਵਾਸਤੇ ਔਰ ਦੁਹਾਈਆਂ ਪਾ ਕੇ ਰਾਜਾ ਵੜਿੰਗ ਸਮਰਥਨ ਦੇ ਆਇਆ ਪੱਪੀ ਨੂੰ, ਰਾਜਾ ਵੜਿੰਗ ਹੁਣ ਤਾਂ ਮੈਨੂੰ ਵੋਟ ਪਾ ਦਿਓ ਕਾਂਗਰਸੀਓ। ਜਿਸ ਤਰ੍ਹਾਂ ਦੀ ਮਿਆਰ ਤੋਂ ਗਿਰ ਕੇ ਸਿਆਸਤ ਕੀਤੀ ਹੈ, ਮੈਂ ਉਹ ਇਸ ਕਰਕੇ ਕਿਹਾ ਕਿ ਬ੍ਰਦਰ, ਮੈਂ ਕੱਲ੍ਹ ਵੀ ਕਿਹਾ, ਮੈਨੂੰ ਲੋਕਾਂ ਨੇ ਪੁੱਛਿਆ ਕਿ ਬਿੱਟੂ ਜੀ, ਮੈਂ ਕਿਹਾ ਚੰਗਾ ਹੁੰਦਾ, ਮੈਨੂੰ ਬੜਾ ਅਫਸੋਸ ਹੈ ਬਿੱਟੂ ਜੀ ਅਗਰ ਦੇਸ਼ ਦੀ ਪਾਰਲੀਮੈਂਟ ਵਿੱਚ ਜਾਂਦੇ, ਪਰ ਕਾਂਗਰਸ ਪੱਖੋਂ ਜਾਂਦੇ, ਚੌਥੀ ਵਾਰੀ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਬਿੱਟੂ ਜਾਂਦਾ। ਮੈਨੂੰ ਇੱਥੇ ਆਉਣ ਦਾ ਕੋਈ ਕੰਮ ਹੀ ਨਹੀਂ ਸੀਗਾ ਮੇਰਾ। ਸੋ ਇਸ ਤਰ੍ਹਾਂ ਦੀ ਗੰਦੀ ਰਾਜਨੀਤੀ, ਜਿਹੜੀ ਨਿਚਲੇ ਸਤਰ ਦੀ ਰਾਜਨੀਤੀ ਹੈ, ਸਾਨੂੰ ਉਹਦੇ ਤੋਂ ਗੁਰੇਜ਼ ਕਰਨਾ ਚਾਹੀਦਾ ਹੈ। ਲੋਕ ਹੁਣ ਇਸ ਗੱਲਾਂ ਦੇ ਖਿਲਾਫ ਹੈ। ਹੁਣ ਲੋਕ ਜਦੋਂ ਕਿਸੇ ਨੂੰ ਤਾਅਨੇ ਮਿਹਣੇ, ਨੀਚਾ ਦਿਖਾਉਣਾ, ਕਿਸੇ ਨੂੰ ਨੀਚਾ ਦਿਖਾ ਕੇ ਆਪ ਉੱਠਣ ਦੀ ਕੋਸ਼ਿਸ਼ ਕਰਨੀ, ਆਹ ਸੁਨੇਹਾ ਦੇਤਾ ਪੰਜਾਬ ਦੇ ਲੋਕਾਂ ਨੇ ਇਸ ਗੱਲ ਦਾ। ਐਦੂੰ ਵੱਡਾ ਫਤਵਾ ਕੀ ਹੋ ਸਕਦਾ ਹੈ? ਤੁਸੀਂ ਕਿਸੇ ਨੂੰ ਕੋਈ ਐਵੇਂ ਤੂੰ ਤੜਕ ਤੇ ਮੈਂ ਕਰੀ ਜਾਵਾਂ, ਉਹਦਾ ਕੋਈ ਫਾਇਦਾ ਹੀ ਨਹੀਂ ਹੈ। ਆਹ ਸੁਨੇਹਾ ਹੈ ਪੰਜਾਬ ਦੇ ਲੋਕਾਂ ਨੇ ਦਿੱਤਾ।
ਲਾਲ ਸਿੰਘ ਹੋਰਾਂ ਦੀ ਇੱਕ ਆਡੀਓ ਵਾਇਰਲ ਹੋ ਰਹੀ ਹੈ।
ਇੱਕ ਸਵਾਲ ਹੈ, ਕੱਲ੍ਹ ਦੀ ਜਿੱਤ ਹਾਸਲ ਹੋਈ ਹੈ, ਕੱਲ੍ਹ ਦੇ ਰਿਜ਼ਲਟ ਆਏ ਆ, ਲੇਕਿਨ ਹਾਲੇ ਤੱਕ ਮੁੱਖ ਮੰਤਰੀ ਪੰਜਾਬ ਨਾ ਤਾਂ ਸਾਹਮਣੇ ਆਇਆ, ਨਾ ਉਹਨਾਂ ਨੇ ਕੋਈ ਕਿਸੇ ਤਰੀਕੇ ਦੀ ਜ਼ਿੰਮੇਵਾਰੀ ਲਈ ਹੈ, ਨਾ ਮੀਡੀਆ ਸਾਹਮਣੇ ਜਵਾਬ ਦਿੱਤਾ। ਆਮ ਤੌਰ ਤੇ ਉਹ ਸਾਹਮਣੇ ਆ ਜਾਂਦੇ, ਹਰ ਛੋਟੀ ਛੋਟੀ ਗੱਲ ਤੇ ਬੋਲਦੇ ਆ। ਤੁਹਾਨੂੰ ਵੀ ਕਦੇ ਉਹ ਮੇਲੇ 'ਚ ਮਰੂਦਾਂ ਵਾਲੀ ਗੱਲ ਕਹਿੰਦੇ ਸੀ।
ਚਲੋ, ਗੱਲ ਇਸ ਤਰ੍ਹਾਂ ਉਹ ਛੱਡੀਏ, ਹੁਣ ਉਹ ਨਾ ਤਿੰਨ ਦੇ ਰਹੇ, ਨਾ 13 ਚੋਂ ਰਹੇ ਨੇ। ਮੁੱਖ ਮੰਤਰੀ ਤੇ ਮੈਨੂੰ ਜਾਪਦਾ he is on his way out, ਜਿਹੜੀ ਮੈਨੂੰ ਨਜ਼ਰ ਆਉਂਦੀ ਹੈ। He would be changed in a couple of weeks from now, ਜੋ ਸਾਫ਼ ਤੌਰ ਮੈਨੂੰ ਨਜ਼ਰ ਆਉਂਦਾ।
ਲਾਲ ਸਿੰਘ ਹੋਰਾਂ ਦੀ ਆਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਉਹ ਕਹਿੰਦੇ ਨਜ਼ਰ ਆ ਰਹੇ ਨੇ ਕਿ ਧਰਮਵੀਰ ਗਾਂਧੀ ਹੋਰਾਂ ਨੂੰ ਹਰਾਉਣਾ, ਜੋ ਮਰਜ਼ੀ ਹੋ ਜੇ, ਐਨਕੇ ਸ਼ਰਮਾ।
ਪਤਾ ਨਹੀਂ ਉਹ ਲਾਲ ਸਿੰਘ ਜੀ ਦੀ ਵੀਡੀਓ ਵਾਇਰਲ ਹੈ ਵੀ ਆਡੀਓ ਕਿ ਨਹੀਂ ਹੈ। ਮੇਰੀਆਂ ਵੀ ਆਡੀਓ ਵਾਇਰਲ ਹੋ ਗਈਆਂ, ਚੰਨੀ ਸਾਹਿਬ ਦੀਆਂ ਆਡੀਓ ਵਾਇਰਲ ਹੋ ਗਈਆਂ। ਬੀਜੇਪੀ ਨੇ ਔਰ ਆਮ ਆਦਮੀ ਪਾਰਟੀ ਨੇ ਕੀ ਕੀਤਾ? ਉਹ ਕਹਿੰਦੇ ਕਿ ਅਸੀਂ ਜਿੱਤ ਨਹੀਂ ਸਕਦੇ, ਇਸ ਕਰਕੇ ਹੁਣ ਅਸੀਂ ਸਮਰਥਨ ਆਮ ਆਦਮੀ ਪਾਰਟੀ ਨੂੰ ਦਿੰਦੇ ਹਾਂ। ਆਰਟੀਫੀਸ਼ੀਅਲ ਇੰਟੈਲੀਜੈਂਸ ਦੇ ਰਾਹੀਂ ਰਾਜੇ ਵੜਿੰਗ ਦੀਆਂ ਵੌਇਸ ਮੈਸੇਜ ਇੰਨੇ ਆਏ, ਚੰਨੀ ਸਾਹਿਬ ਦੇ ਇੰਨੇ ਵੌਇਸ ਮੈਸੇਜ ਆਏ, ਸੋ ਸੁਖਜਿੰਦਰ ਰੰਧਾਵਾ ਜੀ ਦੇ ਆਏ, ਹਰ ਜਗ੍ਹਾ ਤੇ ਹੋਇਆ। ਸਾਡੀ ਇੱਕ ਚਿੱਠੀ ਕੇਸੀ ਵੇਣੂਗੋਪਾਲ ਦੇ ਸਾਈਨਾਂ ਦੇ ਥੱਲੇ ਜਾਰੀ ਕਰ ਦਿੱਤੀ ਗਈ ਵੀ ਹੁਣ ਜਿਹੜਾ